ਹਾਂਜੀ, ਇੱਕ ਜ਼ਰੂਰੀ ਬੇਨਤੀ ਆ ਮੇਰਾ ਵੀਰ, ਸਾਰੇ ਧਿਆਨ ਦੇ ਨਾਲ ਇਹ ਮਸਲੇ ਨੂੰ ਆਪਾਂ ਹੱਲ ਕਰੀਏ। ਯਾਰ ਆਪਾਂ ਬਾਹਲੇ ਪਿੰਡਾਂ ਦੇ ਵਿੱਚ ਸਾਰੀਆਂ ਕਮੇਟੀਆਂ ਵਾਲੇ ਚੁੱਪ ਬੈਠੇ ਆ, ਐ ਨਹੀਂ ਗੱਲ ਬਣਨੀ। ਸਾਰੀਆਂ ਕਮੇਟੀਆਂ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਘਰ ਘਰ ਜਾ ਕੇ ਆਪਣਾ ਨਿਸ਼ਾਨ ਦਿਖਾ ਦਿਓ। ਜੇ ਆਪਣਾ ਨਿਸ਼ਾਨ ਹੀ ਨਾ ਪਹੁੰਚਿਆ, ਹੁਣ ਪਿੰਡ ਦੇ ਵਿੱਚ ਕਈ ਮਾਵਾਂ ਪੁੱਛਦੀਆਂ ਨਿਸ਼ਾਨ ਕੀ ਹੈ, ਪਤਾ ਹੀ ਨਹੀਂ ਲੱਗਿਆ, ਕਈ ਬਜ਼ੁਰਗਾਂ ਨੂੰ ਨਹੀਂ ਪਤਾ ਲੱਗਣਾ। ਠੀਕ ਆ, ਨੌਜਵਾਨੀ ਤਾਂ ਮੀਡੀਆ ਤੇ ਦੇਖ ਲੂਗੀ, ਮੋਬਾਈਲਾਂ ਤੇ ਦੇਖ ਲੂਗੀ। ਇਹ ਨਿਸ਼ਾਨ ਪਹੁੰਚਾਉਣਾ ਜ਼ਰੂਰੀ ਆ। ਤੁਹਾਡੇ ਕੋਲ ਅੱਜ ਦਾ ਸਮਾਂ ਆਥਣ ਦਾ ਹੈਗਾ, ਤੜਕੇ ਦਾ ਕੱਲ੍ਹ ਦਾ ਹੈਗਾ, ਕੱਲ੍ਹ ਆਥਣ ਦਾ ਹੈਗਾ। ਤੁਹਾਡੇ ਕੋਲੇ ਹੁਣ ਇਹ ਇੱਕ ਸਵਾ ਦਿਨ ਜਿਹੜਾ ਡੇਢ ਦਿਨ ਬਚਿਆ, ਇਹਦੇ ਵਿੱਚ ਮੇਰਾ ਵੀਰ ਇਹ ਨਿਸ਼ਾਨ ਘਰ ਘਰ ਜਾ ਕੇ ਦੱਸ ਦਿਓ ਵੀ 10ਵੇਂ ਨੰਬਰ ਤੇ ਬਾਲਟੀ ਆ, ਬਾਲਟੀ ਭਾਵੇਂ ਨਾਲ ਚੱਕ ਕੇ ਦਿਓ। ਜੇ ਹੁਣ ਆਹ ਇੱਕ ਦਿਨ ਆਪਾਂ ਮਿਹਨਤ ਕਰਕੇ ਆਪਣੀ ਜਿੱਤ ਯਕੀਨੀ ਆ। ਨਹੀਂ ਮਗਰੋਂ ਪਛਤਾਉਣ ਦਾ ਕੀ ਫਾਇਦਾ ਵੀ ਯਾਰ ਅਸੀਂ ਉਦੋਂ ਇੰਨੇ ਇੰਨੇ ਕੁ ਨਾਲ ਰਹਿ ਗਏ, ਇੰਨੇ ਕੁ ਨਾਲ ਰਹਿ ਗਏ, ਉਹ ਨਾ ਕੰਮ ਹੋ ਜੇ ਆਪਣੇ ਨਾਲ। ਸੋ ਜੋ ਮਾਹੌਲ ਬਣਿਆ ਵਾ, ਜੋ ਲਹਿਰ ਬਣੀ ਵੀ ਆ, ਨਿਸ਼ਾਨ ਪਹੁੰਚਣਾ ਆਪਣਾ ਬਹੁਤ ਜ਼ਰੂਰੀ ਆ। ਦੂਜੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ ਵੀ ਤੁਸੀਂ ਆਪ ਮੁਹਾਰੇ ਆਪਣੇ ਘਰਾਂ ਦੇ ਵਿੱਚ ਮਾਵਾਂ ਨੂੰ ਦੱਸੋ, ਬਜ਼ੁਰਗਾਂ ਨੂੰ ਦੱਸੋ ਵੀ ਚੋਣ ਨਿਸ਼ਾਨ ਬਾਲਟੀ ਆ।